ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਠੀਕ ਠਾਕ ਹੋਵੋਗੇ। ਤੇ ਲਓ ਜੀ, ਸ਼ਾਮਾਂ ਦੇ ਸਾਢੇ ਪੰਜ ਹੋ ਗਏ ਨੇ ਤੇ ਦੇਖ ਸਕਦੇ ਜੀ ਬੱਦਲਵਾਈ ਹੋਈ ਪਈ ਹੈ, ਪਰ ਗਰਮੀ ਬਹੁਤ ਜ਼ਿਆਦਾ। ਤੇ ਇੱਧਰ ਮੈਂ ਆਪਣੀਆਂ ਨੀਹਾਂ ਦੇ ਵਿੱਚ ਹਵਾ ਲੈਣ ਆਈ ਸੀ, ਕਿਉਂਕਿ ਉੱਚੀ ਜਗ੍ਹਾ ਤੇ ਇੱਥੇ ਮਾੜੀ ਮੋਟੀ ਹਵਾ ਲੱਗਦੀ ਰਹਿੰਦੀ। ਤੇ ਵੇਖੋ ਬੈਕ ਸਾਈਡ ਕਿੰਨਾ ਵਧੀਆ ਲੱਗਦਾ ਪਿਆ ਵਿਊ, ਹਰਿਆਲੀ ਹਰਿਆਲੀ। ਉਹ ਦਿਲ ਸਾਡੇ ਨੇ ਕੇਲਿਆਂ ਦਾ ਬੂਟਾ ਬੀਜਿਆ ਹੋਇਆ, ਕਿੰਨੀ ਵਾਰੀ ਬੀਜਿਆ ਸੀ, ਹੋਇਆ ਨਹੀਂ ਸੀ, ਹੁਣ ਹੋ ਗਿਆ। ਤੇ ਉਹ ਪਿੱਛੇ ਹਰਿਆਲੀ ਹਰਿਆਲੀ ਜਿਹੜੀ ਆ, ਉਹ ਪਨੀਰੀ ਲਗਾਈ ਹੋਈ ਆ। ਬਹੁਤ ਵਧੀਆ ਲੱਗਦਾ ਪਿਆ, ਦੇਖੋ ਨੈਚੁਰਲ ਬਿਊਟੀ। ਬਹੁਤ ਸੋਹਣਾ ਹਰਾ ਭਰਾ। ਬਲੌਗ ਕੀਤਾ ਹੈ ਸਟਾਰਟ। ਜੇ ਪਸੰਦ ਆਏ ਤਾਂ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਸ ਤਰ੍ਹਾਂ ਦਾ ਵੀਡੀਓ ਲੱਗਾ। ਹੈਲੋ ਜੀ, ਗੁੱਡ ਮਾਰਨਿੰਗ। ਸਵੇਰ ਦਾ ਟਾਈਮ ਆ ਤੇ ਸਵੇਰ ਦੇ ਵੱਜੇ ਹੋਏ ਨੇ ਸਾਢੇ ਪੰਜ ਤੇ ਮੈਂ ਬਣਾਵਾਂਗੀ ਹੁਣ ਆਲੂ। ਦੋ ਤਿੰਨ ਲਏ ਨੇ ਵੱਡੇ ਸਾਈਜ਼ ਦੇ, ਕੱਟ ਕਰ ਲਏ ਨੇ ਤੇ ਇੱਧਰ ਤੇਲ ਰੱਖ ਦਿੱਤਾ ਵਾ ਗਰਮ ਹੋਣ ਵਾਸਤੇ। ਵਿੱਚ ਐਡ ਕਰਾਂਗੇ ਜੀਰਾ ਤੇ ਬਣਾਵਾਂਗੇ ਆਲੂ ਚਿਪਸ, ਜੋ ਬੱਚਿਆਂ ਨੂੰ ਬਹੁਤ ਜ਼ਿਆਦਾ ਫੇਵਰਟ, ਬੱਚਿਆਂ ਨੂੰ ਪਸੰਦ ਆ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਆ। ਵਿੱਚ ਅਸੀਂ ਐਡ ਕਰ ਦਿੱਤੇ ਸਾਰੇ ਆਲੂ ਜੋ ਫਰਾਈ ਕਰਾਂਗੇ ਵਿੱਚ, ਜੋ ਚਿਪਸ ਬਣਾਵਾਂਗੇ। ਪਤਲੇ ਪਤਲੇ ਕੱਟ ਕਰ ਲਏ ਨੇ ਤੇ ਹੁਣ ਪਾਵਾਂਗੇ ਵਿੱਚ ਆਪਾਂ ਹਲਦੀ ਤੇ ਪਾਵਾਂਗੇ ਨਮਕ। ਜ਼ਿਆਦਾ ਮਸਾਲੇ ਅਸੀਂ ਐਡ ਨਹੀਂ ਕਰਾਂਗੇ ਕਿਉਂਕਿ ਬੱਚਿਆਂ ਵਾਸਤੇ ਬਣਾ ਰਹੇ ਹਾਂ, ਟਿਫਨ ਵਾਸਤੇ। ਤੁਸੀਂ ਆਪਣੇ ਬੱਚਿਆਂ ਲਈ ਜਦੋਂ ਕੋਈ ਨਾ ਸਬਜ਼ੀ ਹੋਵੇ ਤੇ ਮੇਰੀ ਪੰਜ ਮਿੰਟ ਵਿੱਚ ਤੁਸੀਂ ਤਿਆਰ ਕਰ ਸਕਦੇ ਜੇ ਆਲੂ ਚਿਪਸ, ਜੋ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਤੇ ਬੱਚਿਆਂ ਦੀ ਫੇਵਰੇਟ ਚੀਜ਼ ਆ। ਲਓ ਜੀ, ਆਪਾਂ ਹਲਦੀ ਨਮਕ ਵਿੱਚ ਐਡ ਕਰ ਦਿੱਤਾ ਵਾ। ਹੁਣ ਅਸੀਂ ਥੋੜ੍ਹੀ ਦੇਰ ਪਕਾਵਾਂਗੇ। ਤੁਸੀਂ ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹੋ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ, ਜਾ ਕੇ ਆਉਣ ਵਾਲੀਆਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਵੇਖ ਸਕਦੇ ਜੇ ਪੰਜ ਮਿੰਟ ਵਿੱਚ ਆਲੂ ਚਿਪਸ ਤਿਆਰ ਹੋ ਗਈ ਆ ਤੇ ਜਿਹੜੀ ਮਾੜੀ ਜਿਹੀ ਕਸਰ ਰਹਿ ਗਈ, ਜੋ ਕੱਚਾ ਆਲੂ ਰਹਿ ਗਿਆ, ਉਹਨੂੰ ਮੈਂ ਪਲਟੀ ਕਰਕੇ ਉਹਨਾਂ ਨੂੰ ਪਕਾ ਲਾਂਗੀ। ਤੇ ਤੁਸੀਂ ਵੀ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ। ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ ਤੇ ਮੇਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਹੁਣ ਮੈਂ ਬਣਾਵਾਂਗੀ ਰੋਟੀ ਤੇ ਟਿਫਨਾਂ ਦੇ ਵਿੱਚ ਕਰਾਂਗੀ ਪੈਕ। ਤੁਸੀਂ ਆਪ ਵੀ ਖਾ ਸਕਦੇ ਜੇ, ਚਾਹ ਦੇ ਨਾਲ ਖਾ ਸਕਦੇ ਜੇ, ਰੋਟੀ ਦੇ ਨਾਲ ਖਾ ਸਕਦੇ ਜੇ। ਮੈਂ ਦੇਵਾਂਗੀ ਉਹਨਾਂ ਨੂੰ ਰੋਟੀ ਦੇ ਨਾਲ ਤੇ ਦੋਨਾਂ ਟਿਫਨਾਂ ਦੇ ਵਿੱਚ ਮੈਂ ਪਾ ਦਿੱਤੀ ਤੇ ਹੁਣ ਮੈਂ ਕਰਾਂਗੀ ਟਿਫਨ ਬੰਦ।
ਬੱਚੇ ਵੀ ਰੈਡੀ ਹੋ ਗਏ ਨੇ ਤੇ ਟਿਫਨ ਵੀ ਰੈਡੀ ਹੋ ਗਿਆ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਲਓ ਜੀ, ਸਾਡੇ ਇਨਵੇਟਰ 'ਚ ਪਾਣੀ ਘੱਟ ਗਿਆ ਸੀ ਤੇ ਹੁਣ ਆਪਾਂ ਪਾਣੀ ਪਾਉਂਦੇ ਪਏ ਆ। ਇਹਨੂੰ ਮੈਂ ਕਿਹਾ ਪਿੱਛੋਂ ਬੰਦ ਕਰ ਲਾ, ਪਰ ਕਹਿੰਦਾ ਨਹੀਂ, ਇਹ ਇਹਦੇ ਨਾਲ ਕੀ ਹੋਣਾ ਹੈ, ਇਹਦੇ ਨਾਲ ਕੀ ਹੋਣਾ। ਪਰ ਮੈਨੂੰ ਬੜਾ ਡਰ ਲੱਗਦਾ। ਪਰ ਜਦੋਂ ਵੀ ਇਨਵੇਟਰ 'ਚ ਪਾਣੀ ਪਾਉਂਦੇ ਆ, ਕਿ ਲੋਹੇ ਦੀ ਚੀਜ਼ ਨਾਲ ਨਹੀਂ ਪਾਉਣਾ ਚਾਹੀਦਾ ਜਾਂ ਪਲਾਸਟ ਪਲਾਸਟਿਕ ਦੀ ਚੀਜ਼ ਨਾਲ ਪਾਉਣਾ ਚਾਹੀਦਾ, ਫਿਰ ਕਰੰਟ ਨਹੀਂ ਪੈਂਦਾ, ਹਨਾ?
ਹੂੰ
ਮਤਲਬ ਵੀ ਲੋਹੇ ਦੀ ਚੀਜ਼ ਨਹੀਂ ਵਰਤੋਂ ਕਰਨੀ ਚਾਹੀਦੀ। ਹੁਣ ਆਹ ਜ਼ਿਆਦਾ ਭਰ ਗਿਆ ਵਾ।
ਹੂੰ
ਇਹ 'ਚ ਵੀ ਹਿਸਾਬ ਤਾਂ ਪਹਿਲਾਂ ਪਾ ਲਿਓ। ਇਹ 'ਚ ਲੱਗਦਾ ਪੂਰਾ ਪੈ ਹੀ ਜਾਣਾ, ਪੈ ਹੀ ਗਿਆ ਪੂਰਾ। ਇੱਕ 'ਚ ਹੀ ਜ਼ਿਆਦਾ ਪਿਆ, ਹਨਾ?
ਹੂੰ
ਹੁਣ ਕੋਈ ਨਹੀਂ, ਜੇ ਮਿਲਦੇ ਆ ਥੋੜਾ ਰੋੜੀ ਜਾਣਾ, ਹੋਰ ਕੀ ਹੋਣਾ। ਹੁਣ ਹੁਣ ਨਿਕਲਣਾ ਨਹੀਂ, ਸਿਰਿੰਜ ਹੈ ਨਹੀਂ, ਚਾਹੇ ਸਿਰਿੰਜ ਨਾਲ ਨਿਕਲ ਜਾਣਾ ਸੀ। ਨਿਆਣਿਆਂ ਸੁੱਟ ਸੁੱਟ ਦਿੱਤੀ ਕਿਤੇ। ਮਿਲ ਤਾਂ ਕੋਈ ਗੱਲ ਨਹੀਂ।
ਇਹ ਸਾਹ ਹੀ ਨਿਕਲਿਆ ਕਰਨਾ।
ਕਾਹਦਾ?
ਥੋੜਾ ਜਿਹਾ ਡਾਊਨ ਚਾਹੀਦਾ ਨਾ।
ਨਹੀਂ ਨਹੀਂ, ਘੱਟ ਹੀ ਜਾਣਾ ਬਾਅਦ ਵਿੱਚ, ਘੱਟ ਜਾਣਾ ਵਾ।
ਰੂਮ ਹੀ ਨਹੀਂ।
ਨਹੀਂ ਨਹੀਂ, ਰੂਣਾ ਨਾ ਨਾ ਕੁਛ ਕਰੋ।
ਹੂੰ ਉਹਨਾਂ ਦੇ।
ਮਾ ਮਿਲਦੇ ਇਦਾਂ ਹੀ ਹੁੰਦੀ। ਕਿਸੇ ਵੇਲੇ ਇੱਕ ਵਾਰੀ ਮੈਂ ਵੀ ਪਾਇਆ ਸੀ, ਘੱਟ ਜਾਂਦਾ ਹੁੰਦਾ ਮਾੜਾ, ਸੁੱਕ ਜਾਣਾ ਉਹ, ਬਸ ਡੁੱਬਣੀ ਚਾਹੀਦੀ ਹੈ। ਤੇ ਇਹ ਉਹਨਾਂ ਜਿੰਨਾ ਕੁ ਠਾਂ ਹੋਣਾ ਓਵਰ ਹੋ ਗਿਆ ਵਾ ਤੇ ਉਹ ਰੁੜ ਜਾਣਾ, ਹੋਰ ਕੀ ਠਾਂ ਆ ਜਾਊਗਾ। ਲੈ ਬਸ ਇਹੋ ਹੀ ਮਾੜਾ ਜਿਹਾ, ਲੈ ਐਵੇਂ ਰੁੜਿਆ ਹੀ ਨਹੀਂ ਨਾਲੇ। ਚਲੋ।
ਇਹ ਜਦੋਂ ਉਬਲਣਾ, ਚਾਰਜ ਹੋਣੀ, ਉਦੋਂ ਰੁੜਨਾ ਨਾ।
ਹਾਂ, ਉਦੋਂ ਤੇ ਗਿੱਲੀ ਹੋ ਜਾਂਦੀ ਹੁੰਦੀ ਪਲੇਟ ਜੀ, ਹਨਾ?
ਹੂੰ
ਜੇ ਤੁਹਾਡੇ ਵੀ ਇਨਵੇਟਰਾਂ 'ਚ ਪਾਣੀ ਘੱਟ ਹੋ ਜਾਂਦਾ ਤਾਂ ਤੁਸੀਂ ਪਲਾਸਟਿਕ ਦੀ ਬੋਤਲ ਨਾਲ ਆਪਣੇ ਇਨਵੇਟਰਾਂ 'ਚ ਪਾਣੀ ਪਾਓ। ਲੋਹੇ ਦੀ ਵਰਤੋਂ ਕਦੀ ਯੂਸ ਨਹੀਂ ਕਰਨਾ ਚਾਹੀਦਾ।
ਹੂੰ ਲੋਹੇ ਦੇ ਅੰਦਰ ਪਲੇਟਾਂ ਹੁੰਦੀਆਂ, ਸੜ ਜਾਂਦੀਆਂ ਲੋਹੇ ਦੀ ਮਾਤਰਾ ਨਾਲ।
ਨਹੀਂ, ਕਰੰਟ ਪੈਣ ਦਾ ਵੀ ਤਾਂ ਡਰ ਹੁੰਦਾ ਹੀ ਆ।
ਕਰੰਟ ਦਾ ਨਹੀਂ ਕੋਈ ਚੱਕਰ, ਕਰੰਟ ਇਹਦੀ ਗਾੜੀ ਇੱਥੇ ਪੈਣਾ ਹੀ ਨਹੀਂ ਆਵੇ।
ਹੂੰ, ਨਾ ਹੱਥ ਲਾ। ਉਹ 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 ਵਾਲਾ ਜਿਹੜਾ ਸੁੱਚ।
ਇੱਥੇ ਨਹੀਂ ਪੈਣਾ। ਆ ਇੱਧਰ ਨੂੰ ਪੈਣਾ, ਆਹ ਕਰੰਟ ਪੈਣਾ ਇੱਥੇ।
ਹਾਂ, ਕਈ ਇੱਕ ਵਾਰੀ ਮੈਨੂੰ ਉਹ ਸ਼ੂ ਤੋਂ ਪਿਆ ਸੀ।
ਆ ਸ਼ੂ ਤੋਂ ਹੀ ਪੈਣਾ ਕਰੰਟ, ਇੱਧਰ ਨਹੀਂ ਕੱਖ ਵੀ।
ਹੂੰ, ਉਦੋਂ ਦਾ ਹੁਣ ਮੈਨੂੰ ਡਰ ਲੱਗਣ ਲੱਗ ਪਿਆ ਉਹਦਾ, ਪਹਿਲਾਂ ਨਹੀਂ ਮੈਨੂੰ ਡਰ ਲੱਗਦਾ ਹੁੰਦਾ।
ਹੂੰ।
ਲਓ ਜੀ, ਹੁਣ ਫੁੱਲ ਕਰ ਦਿੱਤੇ ਇਨਵੇਟਰ ਦੇ। ਇਸ ਬਲੌਗ the and ਕਰਦੇ ਹਾਂ। ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ, ਤਦ ਤੱਕ ਵਾਸਤੇ ਓਕੇ ਬਾਏ।